ਬਹੁਤ ਸੋਹਣਾ ਆਰਟੀਕਲ ਪਿਓਰ ਪਸ਼ਮੀਨੇ ਉੱਤੇ ਡਿਜੀਟਲ ਪ੍ਰਿੰਟ ਦੇ ਵਿੱਚ ਆਰੀ ਵਰਕ ਦੇ ਨਾਲ ਜੇ ਡਿਜ਼ਾਈਨ ਚੈੱਕ ਕਰ ਸਕਦੇ, ਬਹੁਤ ਸੋਹਣਾ। ਬਾਜੂ ਤੇ ਵਰਕ ਆਏਗਾ ਬਣਿਆ ਦਾ, back same as it is print ਰਹਿਣ ਵਾਲੀ ਹੈ, ਬੈਕ ਵੀ ਸੇਮ ਪ੍ਰਿੰਟ ਰਹਿਣ ਵਾਲੀ। ਕਲਰ ਵਿੱਚ ਇਫੈਕਟ ਆ ਰਿਹਾ ਵੀਡੀਓ 'ਚ ਲਾਈਟ ਕਲਰ। ਕਲਰ ਮੈਂ ਤੁਹਾਨੂੰ ਬੋਲ ਕੇ ਦੱਸ ਦੇਣਾ ਇਹਦੇ ਵਿੱਚ। ਇਹ ਹੈਗਾ ਜੀ ਬੇਬੀ ਪਿੰਕ ਸ਼ੇਡ, ਸ਼ਾਲ ਇਹਦਾ ਖੁੱਲਾ ਡੁੱਲਾ ਆਏਗਾ, ਬਹੁਤ ਸੋਹਣਾ ਪ੍ਰਿੰਟਡ ਸ਼ਾਲ ਬਣਿਆ ਆਏਗਾ, ਗਰਮ ਦੇ ਵਿੱਚ ਆ, ਬੇਬੀ ਪਿੰਕ ਸ਼ੇਡ ਆਏਗੀ। ਉਸ ਤੋਂ ਬਾਅਦ ਆਏਗਾ ਜੀ ਇਹ ਸਕਿਨ ਕਲਰ, ਜਿਹਨੂੰ ਕਹਿੰਦੇ ਖਾਕੀ ਕਲਰ ਦੇ ਵਿੱਚ, ਖਾਕੀ ਕਲਰ ਦੇ ਵਿੱਚ ਆਏਗਾ ਜੀ। ਉਸ ਤੋਂ ਬਾਅਦ ਇਹ ਕਲਰ ਆਏਗਾ ਜੀ ਪਿਸਤਾ ਸ਼ੇਡ, ਪਿਸਤਾ ਸ਼ੇਡ, ਪਿਸਤਾ ਸ਼ੇਡ, ਲਾਈਟ ਪਿਸਤਾ ਜਿਹਨੂੰ ਕਹਿੰਦੇ ਆ। ਉਸ ਤੋਂ ਬਾਅਦ ਆਏਗਾ ਜੀ ਇੱਕ ਬਾਵਾ ਡਾਰਕ ਥੋੜਾ ਜਿਹਾ।
ਜਿਹੜਾ ਇਹ ਵਾਲਾ ਕਲਰ ਹੈ, ਇਹ ਖਾਕੀ ਕਲਰ ਹੈ, ਇਹ ਬੇਬੀ ਪਿੰਕ ਕਲਰ ਹੈ। ਵੀਡੀਓ ਦੇ ਵਿੱਚ ਲਾਈਟ ਡਾਰਕ ਦਾ ਫਰਕ ਰਹਿ ਜਾਂਦਾ ਸਾਰੇ ਸੂਟਾਂ ਦਾ। ਇਹ ਬੇਬੀ ਪਿੰਕ ਹੈ ਕਲਰ, ਇਹਨਾਂ ਖੁੱਲਾ ਡੁੱਲਾ ਸਟਾਲ, ਬਹੁਤ ਸੋਹਣਾ ਆਰੀ ਵਰਕ ਦਾ ਸੂਟ ਹੈ। ਉੱਪਰ ਜਿਹੜੇ ਫਲਾਵਰ ਨੇ ਨਾ, ਇਹ ਆਰੀ ਵਰਕ ਨਾਲ ਕੀਤੇ ਹੋਏ ਨੇਗੇ ਹਾਈਲਾਈਟ। ਇਹ ਪਿਸਤਾ ਕਲਰ ਰਹੂਗਾ, ਇਹ ਡਾਰਕ ਬਾਵਾ ਕਲਰ ਕਹਿ ਦਿੰਦੇ। ਸਾਰੇ ਲਾਈਟ ਜਿਹੇ ਕਲਰ ਨੇ। ਆਪਾਂ ਵੀਡੀਓ ਲਾਈਟ ਤੇ ਡਾਰਕ ਦੋਨਾਂ ਸ਼ੇਡਾਂ ਦੀ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਬਹੁਤ ਹੀ ਪਿਆਰੇ ਸੂਟ ਨੇ, ਕੋਈ ਹਾਈ ਰੇਟ ਨਹੀਂ, ਸਿਰਫ ਲੋ ਜਿਹੇ ਰੇਟ ਤੇ ਨੇ। ਸਾਰੇ ਪਿਓਰ ਪਸ਼ਮੀਨੇ ਦੇ ਸੂਟ ਨੇਗੇ। ਆਪਾਂ ਲੈ ਕੇ ਆਏ, ਸਟਾਲ ਸੂਟ ਵੀ ਲੈ ਕੇ ਆਏ, ਬਿਨਾਂ ਸਟਾਲ ਤੋਂ ਵੀ ਲੈ ਕੇ ਆਏ। ਜਿਹੜਾ ਇਹ ਵਾਲੇ ਸੂਟ ਹੈ, ਇਹ ਵੀ ਸਟਾਲ ਦੇ ਰਹਿਣਗੇ, ਇਹਦੀ ਲੈਂਥ ਦੀ ਕੋਈ ਇਸ਼ੂ ਨਹੀਂ ਰਹੂਗਾ, ਜਿੰਨੀ ਮਰਜ਼ੀ ਲੈਂਥ ਰੱਖ ਸਕਦੇ ਹੋ। ਸਲਵਾਰ ਰਹੂਗੀ ਪਲੇਨ ਤੇ ਸਟਾਲ ਤੇ ਸੂਟ ਬਹੁਤ ਸੋਹਣੇ ਰਹਿਣਗੇ। ਕਲਰ ਦੇਖੋ ਕਿੰਨੇ ਸੋਹਣੇ ਨੇ ਇਹਦੇ ਵਿੱਚ, ਸਾਰੇ ਡਾਰਕ ਕਲਰ ਵੀ ਨੇ ਤੇ ਲਾਈਟ ਕਲਰ ਵੀ ਨੇਗੇ। ਇਹਦੇ 'ਚ ਲਾਈਟ ਕਲਰ ਵੀ ਨੇ ਤੇ ਡਾਰਕ ਕਲਰ ਵੀ ਨੇਗੇ, ਬਹੁਤ ਪਿਆਰੇ ਕਲਰ ਹੈਗੇ। ਠੀਕ ਹੈ, ਬਹੁਤ ਸੋਹਣੇ ਆਪਾਂ ਤੁਹਾਡੇ ਵਾਸਤੇ ਸੂਟ ਲੈ ਕੇ ਆਉਣੇ ਆਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਨੰਬਰ ਆਪਣਾ ਉੱਪਰ ਮੈਂਸ਼ਨ ਕੀਤਾ ਹੁੰਦਾ। ਬਹੁਤ ਪਿਆਰੇ ਸੂਟ ਲੈ ਕੇ ਆਉਣੇ ਆ ਆਪਾਂ। ਹਰ ਵੀਡੀਓ ਆਪਣੀ ਲੌਂਗ 8 ਵਜੇ ਤੇ ਸ਼ਾਰਟ 6, 7, 11, ਇਹਨਾਂ 'ਚ ਇੱਕ ਵਾਰੀ ਆ ਜਾਂਦੀ ਹੁੰਦੀ ਆ। ਤੇ ਇਹ 'ਚ ਲਾਈਟ ਕਲਰ ਵੀ ਨੇ ਤੇ ਡਾਰਕ ਵੀ ਨੇ, ਦੋਨੇ ਤਰ੍ਹਾਂ ਦੇ ਕਲਰ ਲੈ ਕੇ ਆਏ ਹਾਂ, ਕਿਉਂਕਿ ਹੁਣ ਆਪਣਾ ਸੁੱਖ ਦੁੱਖ ਜ਼ਿੰਦਗੀ ਦਾ ਬਣਿਆ ਹੋਇਆ ਇਹ। ਦੇਖੋ ਕਿੰਨੇ ਪਿਆਰੇ ਕਲਰ ਨੇਗੇ ਸਾਰੇ, ਬਹੁਤ ਸੋਹਣਾ ਵਰਕ ਕੀਤਾ ਉੱਪਰ ਨਾ, ਪ੍ਰਿੰਟ ਹੈ, ਇਹ ਪ੍ਰਿੰਟ ਕੀਤਾ ਹੋਇਆ ਹੈਗਾ। ਬਾਵਾ ਜਿਹੇ ਸ਼ੇਡ ਦਾ ਕਲਰ ਨੇ ਇਹ, ਜਿਹਨੂੰ ਆਪਾਂ ਦਾਖ ਰੰਗਾ ਵੀ ਕਲਰ ਕਹਿ ਸਕਦੇ ਹਾਂ, ਉਸ ਸ਼ੇਡ 'ਚ ਆ। ਆਹ ਬਹੁਤ ਲਾਈਟ ਕਲਰ ਆ, ਜਿਵੇਂ ਆਪਣੀ ਦਾਦੀ ਨਾਨੀਆਂ ਨੇ ਉਹਨਾਂ ਦੀ ਲੈਣਾ, ਵਿਆਹ ਸ਼ਾਦੀਆਂ ਦਾ ਸੀਜ਼ਨ ਹੈਗਾ ਤੇ ਆਪਾਂ ਸੂਟ ਲੈ ਸਕਦੇ ਹਾਂ। ਇਹ ਗ੍ਰੀਨ 'ਚ ਆ ਗਿਆ।
ਇਹਨਾਂ ਨਾਲ ਸਲਵਾਰ ਰਹੂਗੀ ਪਲੇਨ ਤੇ ਸਟਾਲ ਰਹਿਣਗੇ ਖੁੱਲੇ ਡੁੱਲੇ ਪੂਰੇ। ਸਾਰਿਆਂ ਦੇ ਪ੍ਰਿੰਟ ਵੱਖਰੇ ਵੱਖਰੇ ਨੇ, ਸਾਰਿਆਂ ਨਾਲ ਸਲਵਾਰਾਂ ਰਹਿਣਗੀਆਂ ਪਲੇਨ। ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਤੇ ਇਹਨਾਂ ਦਾ ਪ੍ਰਾਈਜ਼ ਪੁੱਛ ਸਕਦੇ ਹੋ, ਕਿਉਂਕਿ ਆਪਾਂ ਪ੍ਰਾਈਜ਼ ਇਹਨਾਂ ਦਾ ਲੋ ਵੀ ਹੋ ਸਕਦਾ ਤੇ ਹਾਈ ਵੀ ਹੋ ਸਕਦਾ, ਕਈ ਵਾਰ ਉਸ ਟਾਈਮ ਤੇ ਸੇਲ ਲੱਗੀ ਹੋਵੇ। ਜਿਹੜੇ ਇਹ ਵਾਲੇ ਸੂਟ ਨੇ, ਇਹ ਪਸ਼ਮੀਨੇ ਦੇ ਰਹਿਣਗੇ। ਇਹਦੇ ਵਿੱਚ ਚਾਰ ਪੰਜ ਕਲਰ ਨੇਗੇ। ਦੇਖ ਲਓ, ਪ੍ਰਿੰਟ ਦੇਖ ਲਓ ਤੇ ਨਾਲ ਇਹਨਾਂ ਦੀ ਮੈਚਿੰਗ ਦੇਖ ਲਓ, ਬਹੁਤ ਸੋਹਣੀ ਮੈਚਿੰਗ ਹੋਈ ਹੋਈ ਹੈ। ਬਹੁਤ ਪਿਆਰੇ ਸੂਟ ਨੇਗੇ। ਆ ਗਾਜਰੀ ਜਿਹਾ ਸ਼ੇਡ, ਇੱਕ ਫਰੋਜੀ ਜਿਹਾ ਸ਼ੇਡ ਹੈਗਾ। ਵੀਡੀਓ ਆਪਣੀ 8 ਵਜੇ ਆਉਂਦੀ ਹੈਗੀ ਤੇ
ਸਤਿ ਸ਼੍ਰੀ ਅਕਾਲ ਜੀ। Customer on demand Ramtex brand the matching suit ਦੁਬਾਰਾ ਤੋਂ ਰੀਸਟਾਕ ਕਰਤੇ ਹੈ ਜੀ। ਚੈੱਕ ਉੱਪਰ ਬਹੁਤ ਸੋਹਣੇ ਤੇ ਬਹੁਤ ਬਿਊਟੀਫੁਲ ਕਲਰ ਡਿਜ਼ਾਈਨ ਇਹਦੇ ਚ ਅਵੇਲੇਬਲ ਹੈ। ਇਹ ਚਾਰਟ ਬਿਲਕੁਲ ਨਵਾਂ ਆਇਆ ਮਾਰਕੀਟ ਦੇ ਵਿੱਚ ਤੇ ਪ੍ਰਾਈਸ ਵੀ ਰਹੂਗਾ ਬਹੁਤ ਹੀ ਘੱਟ। ਆਪਣਾ ਪ੍ਰਾਈਸ ਹਰ ਚੀਜ਼ ਦਾ ਹੀ ਮਾਰਕੀਟ ਨਾਲੋਂ ਬਹੁਤ ਹੀ ਘੱਟ ਹੁੰਦਾ ਹੈ। ਸੋ ਦੇਰ ਨਾ ਕਰੋ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲਓ ਤੇ ਬੁੱਕ ਕਰੋ। Thank you.